ਮਾਮਲਾ ਸੁਜਾਨਪੁਰ ਦੇ ਪਿੰਡ ਜੰਮੂ ਕਲਿਆਰੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ ਜਦ ਇੱਕ ਨਿੱਜੀ ਹਸਪਤਾਲ ਦੀ ਐਂਬੂਲੈਂਸ ਇੱਕ ਮ੍ਰਿਤਕ ਦੇਹ ਨੂੰ ਉਸ ਦੇ ਘਰ ਛੱਡ ਨਿਕਲ ਗਈ। ਤੇ ਇਸ ਸੰਬੰਧੀ ਜਦ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਘਰ ਦੇ ਵਿੱਚ ਪਰੇਸ਼ਾਨੀ ਚੱਲਦੀ ਆ ਰਹੀ ਹੈ, ਜਿਸ ਦੇ ਚਲਦੇ ਅਕਸਰ ਹੀ ਪਰਿਵਾਰਕ ਮੈਂਬਰ ਆਪਸ 'ਚ ਲੜਦੇ ਰਹਿੰਦੇ ਸੀ। ਤੇ ਅੱਜ ਸਵੇਰੇ ਇੱਕ ਐਂਬੂਲੈਂਸ ਚੌਹਾਨ ਹਸਪਤਾਲ ਤੋਂ ਆਈ ਸੀ, ਜਿਸ ਵਿੱਚ ਇੱਕ ਡੈੱਡ ਬੋਡੀ ਪਈ ਸੀ ਤੇ ਜਿਸ ਨੂੰ ਬਾਹਰ ਕੱਢ ਘਰ ਦੇ ਵਿੱਚ ਜਿਹੜਾ ਏ ਉਹ ਰੱਖਿਆ ਦੱਸਿਆ ਜਾ ਰਿਹਾ ਹੈ। ਐਂਬੂਲੈਂਸ 'ਚ ਇੱਕ ਔਰਤ ਜਿਹੜੀ ਹੈ ਅਤੇ ਐਂਬੂਲੈਂਸ ਦਾ ਡਰਾਈਵਰ ਸੀ, ਜਿਨ੍ਹਾਂ ਮ੍ਰਿਤਕ ਦੇਹ ਨੂੰ ਘਰ ਰੱਖਿਆ ਤੇ ਫਰਾਰ ਹੋ ਗਏ। ਜਦੋਂ ਮ੍ਰਿਤਕ ਦੇਹ ਨੂੰ ਉਸ ਦੀ ਪਤਨੀ ਨੇ ਵੇਖਿਆ ਤਾਂ ਘਰ ਵਿੱਚ ਮਾਤਮ ਦਾ ਮਾਹੌਲ ਬਣ ਗਿਆ। ਅਤੇ ਇਸ ਮੌਕੇ ਮ੍ਰਿਤਕ ਦੀ ਪਤਨੀ ਨੇ ਆਰੋਪ ਲਗਾਉਂਦਿਆਂ ਕਿਹਾ ਹੈ ਕਿ ਉਸ ਦੇ ਪਤੀ ਦੀ ਮੌਤ ਦੇ ਜ਼ਿੰਮੇਦਾਰ ਉਹਨਾਂ ਦੇ ਭਰਾ ਨੇ, ਕਿਉਂਕਿ ਜ਼ਮੀਨ ਨੂੰ ਲੈ ਕੇ ਉਹਨਾਂ ਦੇ ਪਤੀ ਦਾ ਝਗੜਾ ਆਪਣੇ ਭਰਾਵਾਂ ਦੇ ਨਾਲ ਚੱਲ ਰਿਹਾ ਸੀ। ਉੱਥੇ ਹੀ ਜਦੋਂ ਦੂਜੇ ਪਾਸੇ ਮ੍ਰਿਤਕ ਦੇ ਭਰਾ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਮੇਰਾ ਭਰਾ ਮੇਰੀ ਭਾਬੀ ਤੋਂ ਪਰੇਸ਼ਾਨ ਸੀ, ਜਿਸ ਵਜ੍ਹਾ ਦੇ ਨਾਲ ਘਰ 'ਚ ਅਕਸਰ ਕਲੇਸ਼ ਰਹਿੰਦਾ ਸੀ। ਅਤੇ ਅੱਜ ਜਦੋਂ ਅਸੀਂ ਬਾਹਰ ਆਏ ਤਾਂ ਅ, ਭਰਾ ਦੀ ਮ੍ਰਿਤਕ ਦੇਹ ਨੂੰ ਦੇਖ ਕੇ ਉਹਨਾਂ ਨੇ ਦੱਸਿਆ ਹੈ ਕਿ ਘਰ ਤੋਂ ਕਰੀਬ ਇੱਕ ਕਿਲੋਮੀਟਰ ਦੂਰ ਰਹਿੰਦੇ ਆ ਤੇ ਸਾਨੂੰ ਜਿਹੜਾ ਹੈ ਦੁੱਖ ਦਾ ਮਾਤਮ ਦਾ ਮਾਹੌਲ ਜਿਹੜਾ ਉਹ ਬਣਿਆ ਹੋਇਆ। ਤੇ ਸਥਾਨਕ ਲੋਕਾਂ ਤੋਂ ਉਹਨਾਂ ਨੂੰ ਪਤਾ ਚੱਲਿਆ ਹੈ ਕਿ ਮੇਰੇ ਭਰਾ ਅਤੇ ਪਤਨੀ ਅਤੇ ਉਸਦੇ ਪੇਕੇ ਪਰਿਵਾਰ ਵੱਲੋਂ ਉਸਦੇ ਨਾਲ ਜਿਹੜੀ ਹੈ ਮਾਰ ਕੁਟਾਈ ਕੀਤੀ ਗਈ ਸੀ, ਘਰ 'ਚ ਬੰਦ ਕਰਕੇ ਮੇਰੇ ਭਰਾ ਦੇ ਨਾਲ ਮਾਰ ਕੁਟਾਈ ਕੀਤੀ ਗਈ ਹੈ ਤੇ- ਅਤੇ ਮੌਕਾ ਵੇਖ ਕੇ ਜਿਹੜਾ ਹੈ ਉਹ ਘਰੋਂ ਨਿਕਲ ਗਏ ਤੇ ਅੱਜ ਉਸ ਦੀ ਮ੍ਰਿਤਕ ਦੇਹ ਜਿਹੜੀ ਹੈ ਉਹ ਘਰ ਪਰਤੀ ਹੈ। ਇਸ ਸੰਬੰਧੀ ਜਦੋਂ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਪਿੰਡ ਜੰਮੂ ਕਲਿਆਰੀ ਦੇ ਇੱਕ ਘਰ 'ਚ ਐਂਬੂਲੈਂਸ ਇੱਕ ਮ੍ਰਿਤਕ ਦੇਹ ਨੂੰ ਛੱਡ ਗਈ ਹੈ, ਜੋ ਕਿ ਚੌਹਾਨ ਮੈਡੀਸਿਟੀ ਚੌਹਾਨ ਹਸਪਤਾਲ ਤੋਂ ਆਈ ਸੀ। ਤੇ ਉਹਨਾਂ ਕਿਹਾ ਹੈ ਕਿ ਇਸ ਸੰਬੰਧੀ ਜਦ ਪਰਿਵਾਰਕ ਮੈਂਬਰਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਵੱਲੋਂ ਹਸਪਤਾਲ 'ਚ ਦਾਖਲ ਨਹੀਂ ਕਰਵਾਇਆ ਗਿਆ, ਜਿਸ ਦੇ ਚਲਦੇ ਸਾਡੇ ਵੱਲੋਂ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਕਿ ਇਸ ਸ਼ਖਸ ਨੂੰ ਹਸਪਤਾਲ 'ਚ ਦਾਖਲ ਕਿਸਨੇ ਕਰਵਾਇਆ ਅਤੇ ਇਹ ਸ਼ਖਸ ਬਿਮਾਰੀ ਦੀ ਵਜ੍ਹਾ ਨਾਲ ਮਰਿਆ ਜਾਂ ਫਿਰ ਕਿਸੇ ਅ, ਨੇ ਜਿਹੜਾ ਹੈ ਇਸ ਦਾ ਕਤਲ ਕੀਤਾ ਗਿਆ। ਪੁਲਿਸ ਵੱਲੋਂ ਜਿਹੜੀ ਹੈ ਇਹ ਕਾਰਵਾਈ ਕੀਤੀ ਜਾ ਰਹੀ ਹੈ।
ਮੇਰਾ ਪਹਿਲਾਂ ਬੇਟਾ ਪੂਰਾ ਹੋਇਆ, ਮੈਂ ਤੇ ਬੇਹੋਸ਼ ਪਈ ਰਹਿੰਦੀ ਸੀ, ਬਿਮਾਰ ਰਹਿੰਦੀ ਸੀ। ਕਿਸੇ ਨੇ ਨੀ ਮੈਨੂੰ, ਉਹਦੇ ਭਰਾਵਾਂ ਨੇ ਨਾ ਮੇਰੀ ਜਠਾਣੀ ਦਰਾਣੀ ਕਿਸੇ ਨੇ ਨੀ ਪੁੱਛਿਆ ਮੈਨੂੰ ਆ ਕੇ। ਮੈਂ ਤੇ ਬੇਹੋਸ਼ ਰਹਿੰਦੀ ਸੀ। ਮਾੜੀ ਜਿਹੀ ਹੋਸ਼ ਆਈ ਮੈਨੂੰ, ਮੈਂ ਆਪਣੇ ਪੇਕਿਆਂ ਨੂੰ ਫੋਨ ਕੀਤਾ, ਉਹ ਲੈ ਕੇ ਗਏ। ਮੇਰਾ ਤੇ ਇਲਾਜ ਚੱਲ ਰਿਹਾ ਸੀ। ਵੱਡਾ ਭਰਾ ਕਹਿੰਦਾ ਸੰਜੂ ਨੂੰ ਤੇ ਤੂੰ ਨਾ ਜੋਤੀ ਨੂੰ ਨਾ ਇੱਥੇ ਭੇਜਿਆ ਇਸ ਘਰ 'ਚ। ਬੇਟਾ ਹੁਣ ਵੀ ਇਹ ਠੀਕ ਸੀਗੇ। ਇਹ ਵੱਡਾ ਨੂੰ ਇੱਥੋਂ ਲੈ ਕੇ ਗਿਆ, ਇਹਨਾਂ ਨੇ ਰਲ ਕੇ ਮਾਰਿਆ ਸਾਰਿਆਂ ਨੇ ਮੇਰੇ ਬੰਦੇ ਨੂੰ ਵੀ। ਜਾਇਦਾਦ ਪਿੱਛੇ ਫੇਰਿਆ ਸਾਰੇ। ਤਾਈ ਕਹਿੰਦੇ ਕਿ ਬੇਟੇ ਦਾ ਸੰਸਕਾਰ ਵੀ ਉੱਥੇ ਹੀ ਕਰਿਓ ਪੇਕੇ ਹੀ।
ਅੱਜ ਕੋਈ ਡੈੱਡ ਬੋਡੀ ਲੈ ਕੇ ਆਇਆ, ਕੌਣ ਲੈ ਕੇ ਆਇਆ?
ਮੈਨੂੰ ਨੀ ਪਤਾ ਭਾਜੀ, ਗੇਟ ਖੜ ਕੇ ਮੈਂ ਖੋਲਿਆ, ਐਂਬੂਲੈਂਸ ਆਈ ਹੈ। ਮੈਨੂੰ ਨਹੀਂ ਪਤਾ ਹੈਗਾ ਉੱਥੇ ਇਹਨਾਂ ਅੱਗੇ ਚੱਲ ਕੇ ਮੈਂ ਕੱਲੀ ਘਰ ਹੀ।
ਕੀ ਲੱਗਦਾ ਤੁਹਾਨੂੰ, ਕੀ ਹੋਇਆ ਇਹਦੇ ਨਾਲ?
ਮੈਂ- ਮੈਨੂੰ ਲੱਗਦਾ ਇਹਨਾਂ ਨੇ ਰਲ ਕੇ ਮਾਰਿਆ ਮੇਰੇ ਬੰਦੇ ਨੂੰ ਸਾਰਿਆਂ ਨੇ, ਸਾਰੇ ਰਲ ਨੇ ਮੇਰੇ ਬੰਦੇ ਨਾਲ ਮਾਰਿਆ ਇਹਨਾਂ ਨੇ ਹੀ।
ਕਿਹਨਾਂ ਨੇ ਮਾਰਿਆ?
ਮੇਰੇ ਜੇਠ ਨੇ ਸਾਰੇ ਰਲੇ ਨੇ, ਦੋ ਕੁੜੀਆਂ ਹੋਰ ਵੀ ਆ ਕਲਿਆਰੀ ਦੀਆਂ। ਉਹੀ ਐਂਬੂਲੈਂਸ ਵਾਲੇ ਮੈਨੂੰ ਕਹਿ ਕੇ ਗਏ ਆ ਕਿ ਉਹ ਕੁੜੀਆਂ ਰੇ ਕਰਦੀਆਂ ਈ ਉਹ ਜਗਨ। ਮੈਂ ਉਹਨਾਂ ਕੋਲ ਮੇਰਾ ਨੰਬਰ ਵੀ ਆਈ, ਉਹਨਾਂ ਨੇ ਮੈਨੂੰ ਵੀ ਨੀ ਫੋਨ ਕਰਕੇ ਦੱਸਿਆ ਕੀ ਗੱਲ ਹੈ, ਕੀ ਨਹੀਂ। ਘਰੋਂ ਚੰਗੇ ਭਲੇ ਹੀ ਤੇ।
ਕਿੰਨੀ ਦੇਰ ਦੀ ਰੰਜਿਸ਼ ਚੱਲਦੀ ਪਈ ਸੀ ਇਹਦੇ ਨਾਲ?
ਮੈਂ ਤਾਂ ਹੁਣ ਆਈ ਹਾਂ, ਪੰਦਰਾਂ ਦਿਨ ਹੋਏ ਨਾ ਮੈਂ ਹੁਣ ਆਈ ਹਾਂ। ਮੈਂ ਬਿਮਾਰ ਹੀ, ਫਿਰ ਮੈਂ ਆਪਣੇ ਮਾਂ ਪਿਓ ਨੂੰ ਕਹਿਣਾ ਸੀ ਦਵਾਈ ਵੱਲੋਂ ਦਵਾਈ ਲੈ ਕੇ ਆਈ ਹਾਂ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਮੈਂ ਹੀ ਕਹਿੰਦੀ ਕਿ ਮੈਨੂੰ ਇਨਸਾਫ ਦਿੱਤਾ ਜਾਏ। ਮੈਨੂੰ ਮੇਰੇ ਬੱਚੇ ਨੂੰ ਮਰਵਾੜਿਆ, ਹੁਣ ਮੈਂ ਮੇਰੇ ਬੰਦੇ ਨੂੰ ਮਰਵਾੜਿਆ ਇਹਨਾਂ ਨੇ।
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਸਰ, ਇਹ ਕੀ ਗੱਲਬਾਤ ਹੋਈ, ਕੀ ਮਾਮਲਾ ਹੈ?
ਇਹ ਮਾਮਲਾ ਇਹਨਾਂ ਦਾ ਬੰਦੇ ਜਨਾਨੀ ਆਪਸ 'ਚ ਝਗੜਾ ਸੀ ਜੀ, ਭਰਾ ਆ ਸਾਡਾ ਇਹ, ਤੇ ਇਹਨਾਂ ਦਾ ਆਪਸ 'ਚ ਝਗੜਾ ਸੀਗਾ ਤੇ ਸਾਨੂੰ ਤਾਂ ਪਤਾ ਨਹੀਂ ਕੁਛ ਵੀ। ਅਸੀਂ ਤੇ ਇਹਦੇ ਲਾਗੇ ਥੋੜ੍ਹਾ ਸਾਡਾ ਘਰ ਇਹਦੇ ਤੋਂ ਥੋੜ੍ਹੀ ਦੂਰ ਹੈ, ਇੱਕ ਕਿਲੋਮੀਟਰ ਦੂਰ ਹੈ। ਇਹ ਇਹਨਾਂ ਨੇ ਉਹਨੂੰ ਮਾਰ ਕਟਾਈ ਕਰਕੇ ਤੇ ਸਹੁਰੇ ਸ- ਆਏ ਆ, ਉਹਨਾਂ ਨੇ ਮਾਰ ਕਟਾਈ ਕੀਤੀ ਇਹਦੇ ਨਾਲ। ਮਾਰ ਕਟਾਈ ਕਰਕੇ ਇਹਨੂੰ ਕਮਰੇ 'ਚ ਕਿਤੇ ਡੱਕਿਆ ਹੋਇਆ ਸੀ। ਉਹ ਜਾਨ ਬਚਾ ਕੇ ਆਪਣੀ ਘਰੋਂ ਕਿਤੇ ਨਿਕਲ ਗਿਆ, ਜੋ ਪਤਾ ਲੱਗਿਆ ਸਾਨੂੰ ਅੱਜ। ਸਾਨੂੰ ਸਵੇਰੇ ਪਤਾ ਲੱਗਿਆ ਜਿਸ ਲਈ ਐਂਬੂਲੈਂਸ ਨੂੰ ਲੈ ਕੇ ਆ ਗਈ ਹੈ ਘਰ, ਇਹਦੀ ਡੈੱਡ ਬੋਡੀ ਨੂੰ ਕਹਿੰਦੇ ਆ ਪੂਰਾ ਹੋ ਗਿਆ। ਤੇ ਹੁਣ ਆਹ ਗਲੀ ਮੁਹੱਲੇ ਵਾਲਿਆਂ ਨੂੰ ਪਤਾ ਲੱਗਿਆ ਵੀ ਇਹਦੇ ਨਾਲ ਤੇ ਮਾਰ ਕਟਾਈ ਬਹੁਤ ਹੋਈ ਹੈ ਤੇ ਗਲੀ ਦੇ ਵਿੱਚ ਇਹਨਾਂ ਨੂੰ ਸ਼ਰੇਆਮ ਕੁੱਟਿਆ ਇਹਨਾਂ ਨੇ ਚਾਰ ਪੰਜ ਜਣਿਆਂ ਨੇ। ਇਹਦੇ ਸਾਲਾ ਸੀਗਾ, ਸਾਲੀ ਸੀਗੀ, ਉਹਦਾ ਮੁੰਡਾ ਸੀਗਾ, ਉਹਦੀ ਕੁੜੀ ਸੀਗੀ। ਇਹਨਾਂ ਨੇ ਚਾਰ ਪੰਜ ਜਣਿਆਂ ਰਲ ਕੇ ਤੇ ਬੜਾ ਕੁੱਟਿਆ ਜੀ ਉਹਨੂੰ। ਤੇ ਉਹਦੇ ਪਤਾ ਨਹੀਂ ਗੁੱਝੀ ਸੱਟ ਲੱਗ ਗਈ, ਕੁਛ ਕੀ ਹੋ ਗਿਆ, ਉਹ ਵਿਚਾਰਾ ਨਹੀਂ ਸਹਿ ਸਕਿਆ। ਇੰਨੇ ਬੇਦਰਦੀ ਨਾਲ ਕੁੱਟਿਆ ਸੀਗਾ ਉਹਨੂੰ, ਨਹੀਂ ਸਹਿ ਸਕਿਆ, ਦਮ ਦੇ ਗਿਆ ਜੀ।
ਡੈੱਡ ਬੋਡੀ ਲੈ ਕੇ ਕੌਣ ਆਇਆ ਸੀ?
ਡੈੱਡ ਬਾਡੀ ਇੱਕ ਐਂਬੂਲੈਂਸ ਛੱਡ ਕੇ ਗਈ ਹੈ ਜੀ, ਚੌਹਾਨ ਮੈਡੀਸਿਟੀ ਤੋਂ ਆਈ ਆ, ਉਹ ਛੱਡ ਕੇ ਗਏ ਆ।
ਨਾਲ ਆ ਗਈ ਕੋਈ?
ਨਾਲ ਇੱਕ ਲੇਡੀ ਸੀਗੀ ਜਿਹੜੀ ਛੱਡ ਕੇ ਤੇ ਇੱਥੋਂ ਇੱਕਦਮ ਹੀ ਗਾਇਬ ਹੋ ਗਈ ਆ, ਉਹ ਸਾਡੀ ਪਛਾਣ 'ਚ ਨਹੀਂ ਹੈਗੀ ਉਹ।
ਕੱਲੀ ਸੀ ਉਹ?
ਕੱਲੀ ਸੀਗੀ, ਕੱਲੀ ਸੀਗੀ ਜੀ ਉਹ।
ਸਰ, ਡੈੱਡ ਬੋਡੀ ਕਿੰਨ ਉਤਾਰੀ?
ਉਹ ਡੈੱਡ ਉਹ ਐਂਬੂਲੈਂਸ ਵਾਲੇ ਉਤਾਰ ਕੇ ਗਏ ਆ ਜੀ।
ਇਹ ਕੌਣ ਲੱਗਦਾ ਜਿੰਦੇ ਘਰ ਡੈੱਡ ਬੋਡੀ ਪਈ ਹੈ?
ਇਹ ਇਹਦਾ ਆਪਣਾ ਘਰ ਹੈ ਜੀ, ਇਹਦੀ ਜਨਾਨੀ ਅੰਦਰ ਹੈ, ਪਰ ਇਹ ਗੇਟ ਵੀ ਨਹੀਂ ਖੋਲ੍ਹਦੀ ਪਈ ਸੀਗੀ ਡੈੱਡ ਬਾਡੀ ਵਾਸਤੇ। ਉਹ ਜ਼ਬਰਦਸਤੀ ਉਹਨਾਂ ਨੇ ਗੇਟ ਖੁਲ੍ਹਾ ਕੇ ਡੈੱਡ ਬਾਡੀ ਅੰਦਰ ਜ਼ਬਰਦਸਤੀ ਉਤਾਰ ਕੇ ਗਏ ਆ।
ਕੀ ਲੱਗਦਾ, ਕਤਲ ਹੋਇਆ ਜਾਂ?
ਇਹ ਬਿਲਕੁਲ ਕਤਲ ਹੋਇਆ ਜੀ ਇਹ।
ਤਾਂ ਸਾਨੂੰ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਕੋਈ ਐਂਬੂਲੈਂਸ ਤੇ ਇੱਕ ਡੈੱਡ ਬੋਡੀ ਇੱਕ ਜਿਹੜੀ ਆ ਆਈ ਹੈ ਜੰਮੂ ਕਲਿਆਰੀ। ਉਹ ਇਨਫੋਰਮੇਸ਼ਨ ਮਿਲਣ ਤੇ ਅਸੀਂ ਇੱਥੇ ਮੌਕੇ ਤੇ ਆਏ ਹਾਂ ਤੇ ਪਤਾ ਲੱਗਾ ਕਿ ਵਿਨੋਦ ਕੁਮਾਰ ਸਨ of ਬੂਆ ਦਾਸ ਵਾਸੀ ਜੰਮੂ ਕਲਿਆਰੀ ਦਾ ਜੀ, ਤੇ ਬੋਡੀ ਉਹਦੀ ਸਰ ਡੈੱਡ ਡੈੱਡ ਬੋਡੀ ਇੱਥੇ ਆਈ ਹੈ ਤੇ ਅਸੀਂ ਇੱਥੇ ਆਏ ਹਾਂ। ਅਸੀਂ ਹੁਣ ਵੈਰੀਫਾਈ ਕਰ ਰਹੇ ਹਾਂ ਕਿ ਕੀ ਗੱਲਬਾਤ ਹੋਈ ਹੈ, ਕਿਉਂਕਿ ਜਿਹੜਾ ਲੇਡੀ ਇਹ ਕਹਿ ਰਹੀ ਹੈ, ਜਿਹੜੀ ਉਹਦੀ ਵਾਈਫ ਕਹਿ ਰਹੀ ਹੈ ਕਿ ਮੈਂ ਵੀ ਨਹੀਂ ਦਾਖਲ ਕਰਾਇਆ, ਜਿਹੜੇ ਉਹਦਾ ਬ੍ਰਦਰ ਕਹਿ ਰਿਹਾ ਕਿ ਅਸੀਂ ਵੀ ਦਾਖਲ ਨਹੀਂ ਕਰਾਇਆ, ਤੇ ਅਸੀਂ ਬਸ ਉਹ ਦੇਖ ਰਹੇ ਹਾਂ। ਉਹਦੇ ਗੋਡੇ ਤੇ ਸੱਟ ਹੈਗੀ ਹੈ ਇੱਕ, ਬਾਕੀ ਅਸੀਂ ਦੇਖ ਰਹੇ ਹਾਂ ਗਾਂਹ ਆਪਾਂ ਜੋ ਵੈਰੀਫਾਈ ਹੋ ਕੇ ਬਾਕੀ ਬਿਆਨ ਜੋ ਲੈ ਕੇ ਅਗਲੀ ਕਾਰਵਾਈ ਆਪਾਂ ਕਰਨੀ ਹੈ।
ਸਰ, ਜਿਹੜੇ ਕਹਿੰਦੇ ਪਏ ਆ ਕਿ ਸਵੇਰੇ ਡੈੱਡ ਬੋਡੀ ਰੱਖ ਕੇ ਚਲੇ ਗਏ, ਕੌਣ ਸੀ ਉਹ?
ਹਾਂਜੀ,
ਕਿਹੜੇ ਡੈੱਡ ਬੋਡੀ ਰੱਖ ਕੇ ਚਲੇ ਗਏ, ਕੌਣ ਸੀ ਉਹ?
ਡੈੱਡ ਬੋਡੀ ਕਹਿੰਦੇ ਜੀ ਇੱਕ ਐਂਬੂਲੈਂਸ ਵਾਲਾ ਜਿਹੜੇ ਸਟਾਫ ਆ ਉਹਨਾਂ ਦਾ, ਇੱਕ ਲੇਡੀ ਕੋਈ ਸੀਮਾ ਕਹਿ ਰਹੇ ਜੀ।
ਕਿਹੜੇ ਹਸਪੀਟਲ ਤੋਂ ਆਈ ਸੀ ਐਂਬੂਲੈਂਸ?
ਚੌਹਾਨ ਮੈਡੀਸਿਟੀ ਕੋਟਲੀ ਤੋਂ ਆਈ ਬੋਡੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।